ਕਿਵੇਂ ਚਾਚਾ?
ਠੀਕ ਆ।
ਆ ਟੋਆ ਜਿਹਾ ਕਿਵੇਂ ਪੱਟ ਰੱਖਿਆ ਤੈਂ?
ਇਹ ਕੋਈ ਹਮਲਾ ਹੋ ਜੇ, ਕੋਈ ਅਟੈਕ ਹੋ ਜੇ।
ਅੱਛਾ।
ਇਹਦੇ ਵਿੱਚ ਸੁਰੰਗ ਵਾਂਗੂ ਪੱਟਿਆਗਾ।
ਫੇਰ ਤਾਂ ਚਾਚਾ ਤੇਰੀਆਂ ਵੱਡੀਆਂ ਗੱਲਾਂ ਨੇ।
ਸੋਚਾਂ ਨੇ, ਹਾਂ।
ਹੋਰ ਫੇਰ ਠੀਕ ਹੈ?
ਹਾਂ, ਠੀਕ ਆ, ਚੰਗਾ ਫਿਰ ਮੈਂ ਪਾਣੀ ਦੇ ਕੇ ਆਵਾਂ।
ਪਾਣੀ ਛੱਡ ਰੱਖਿਆ ਹੈ?
ਹਾਂ।
ਆਹ ਦੇਖ ਲੈ ਕਿ ਟੁੱਟ ਜੇ।
ਆਇਆ ਦੇਖੀ ਨਾ।
ਓਏ ਯਾਰ, ਮੈਂ ਤਾਂ ਸੋਚੀ ਪਿਆ ਪਿਆ ਭਰਾਵਾ, ਚਾਚਾ ਕਹਿੰਦਾ ਯਾਰ, ਕਹਿੰਦਾ ਕੋਈ ਹਮਲਾ ਹੋ ਜੇ, ਅਟੈਕ ਹੋ ਜੇ।
ਤੇਰੇ ਲਵੇ ਛੱਡ ਗਿਆ, ਮਾਰ ਗਿਆ ਫੁਕਰੀ ਉਹ।
ਹੋਰ ਯਾਰ, ਮੇਰਾ ਦਿਮਾਗ ਖਰਾਬ ਕਰਤਾ।
ਹਮਲਾ ਹੁਮਲਾ ਕੋਈ ਨਹੀਂ, ਉਹਦਾ ਫਾਈਟਰ ਮਾਰ ਗਿਆ ਤੇਰੇ ਲਵੇ ਕੋਈ।
ਅੱਛਾ।
ਤੇ ਜਿਹੜੀ ਪਿਛਲੀ ਗੱਲ ਆ, ਉਹਦਾ ਤੈਨੂੰ ਦੱਸੀ ਨਹੀਂ।
ਕੀ ਹੈ?
ਓਏ, ਉਹ ਤਾਂ ਤੈਨੂੰ ਟੋਏ ਦੀ ਕਹਾਣੀ ਤਾਂ ਥੋੜੀ ਜਿਹੀ ਲੰਮੀ ਆ, ਤੈਨੂੰ ਦੱਸਦੇ ਆ। ਉਹ ਤਾਂ ਖਸਮ ਪਰਸੋਂ ਲੜ ਪਿਆ ਘਰੇ ਰਾਤ ਨੂੰ।
ਅੱਛਾ ਜੀ।
ਘਰੇ ਲੜ ਕੇ ਲੈ ਕੇ ਕਹੀ ਖਸਮ ਟੋਆ ਪੱਟੀ ਗਿਆ ਸਾਰੀ ਰਾਤ, ਕਹਿੰਦਾ ਮੈਂ ਤਾਂ ਪਾਣੀ ਕੱਢੂੰ, ਖੂਹ ਵੱਢੂੰ ਇੱਥੇ। ਘਰ ਦੇ ਸਾਰੀ ਰਾਤ ਅਨਾਊਂਸਮੈਂਟਾਂ ਕਰਾਈ ਗਏ ਗੁਰਦੁਆਰੇ, ਸਾਰੀ ਰਾਤ ਨਹੀਂ ਸੌਂਇਆ। ਤੜਕੇ ਜਦੋਂ ਦੇਖਿਆ ਟੋਏ 'ਚ ਕਬੂਤਰ ਵਾਂਗੂ ਟੋਏ 'ਚ ਬੈਠਾ।
ਹਾਂ।
ਤਾਂ ਇੱਥੇ ਆ ਹੈਗਾ, ਤੈਨੂੰ ਫੁਕਰੀ ਮਾਰ ਗਿਆ ਉਹ।
ਉਹ ਮੈਨੂੰ ਤਾਂ ਉਹੀ ਭਾਂਦਾ ਫਿਰ ਕਹਿੰਦੇ ਨੇ ਸੋਚਾਂ 'ਚ ਪਾ ਗਿਆ।
ਕੋਈ ਨਾ ਗੱਲਾਂ 'ਚ ਆਇਆ ਕਰਦੇ।
ਉਹ ਮੈਂ ਤਾਂ ਮਹਾਂ ਕਿਤੇ ਬਜ਼ੁਰਗ ਬੰਦਾ, ਮੈਂ ਤਾਂ ਸੱਚ ਹੀ ਮੰਨ ਲਈ, ਮੈਂ ਕੀ ਅਟੈਕ ਟੂਕ ਦਾ ਪਤਾ ਹੋਵੇ।
ਬਜ਼ੁਰਗ ਨਹੀਂ।